ਉਸ ਸਮੇਂ ਉਹ ਡਾਕਟਰ ਮਨਮੋਹਨ ਸਿੰਘ ਫੈਡਰੇਸ਼ਨ ਦੇ ਵੀ ਮੈਂਬਰ ਰਹੇ, ਅਹੁਦੇਦਾਰ ਵੀ ਰਹੇ।
ਇਹ ਕਦੋਂ ਦੀ ਗੱਲ ਹੈ?
ਇਹ ਗੱਲ ਉਦੋਂ ਹੈ ਜਦੋਂ 44 ਦੇ ਵਿੱਚ ਫੈਡਰੇਸ਼ਨ ਹੋਂਦ ਵਿੱਚ ਆਉਂਦੀ ਹੈ। ਫਿਰ ਅੱਗੇ ਜਿਹੜਾ 57 58 ਦਾ ਸਮਾਂ ਜਾਂ ਉਸ ਤੋਂ ਬਾਅਦ ਪਹਿਲਾਂ ਦਾ ਕਿ ਮੈਂਬਰ ਦੇ ਤੌਰ ਦੇ ਉੱਤੇ ਵੀ ਉਹ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ।
ਉਹਨਾਂ ਨੇ ਸ਼ੁਰੂ ਦੀ ਪੜ੍ਹਾਈ ਜਿਹੜੀ ਹੈ, ਮੁੱਢਲੀ ਪੜ੍ਹਾਈ ਤਾਂ ਉਹਨਾਂ ਨੇ ਅੰਮ੍ਰਿਤਸਰ 'ਚ ਕੀਤੀ ਹੈ ਤੇ ਉਦੋਂ ਦੀ ਗੱਲ ਹੈ ਇਹ?
ਹਾਂਜੀ, ਉਹ ਜਿਵੇਂ ਖਾਲਸਾ ਕਾਲਜ ਦੇ ਵਿਦਿਆਰਥੀ ਸੀ ਜਾਂ ਜਿਹੜੇ ਮਿੰਟਗੁਮਰੀ ਕਾਲਜ ਲਾਹੌਰ ਦੇ ਸੀ। ਉਦੋਂ ਤਾਂ ਇਸ ਤਰ੍ਹਾਂ ਸੀ ਕਿ ਜਿਵੇਂ ਆਪਾਂ ਚੰਡੀਗੜ੍ਹ ਜਾਣਾ ਹੋਵੇ ਤੇ ਅੰਮ੍ਰਿਤਸਰ ਆਉਣਾ ਹੋਵੇ, ਇਸ ਤਰ੍ਹਾਂ ਪਾਕਿਸਤਾਨ ਤੇ ਭਾਰਤ ਦਾ ਸੀ ਆਪਸ ਵਿੱਚ, ਕਿਉਂਕਿ ਵਿੱਚ ਆਜ਼ਾਦੀ ਦੇ ਦਿਨਾਂ ਦੀ ਗੱਲ ਚੱਲ ਰਹੀ ਸੀ, ਲੇਕਿਨ ਉਸ ਵੇਲੇ ਤਾਂ ਦੇਸ਼ ਇਕੱਠਾ ਸੀ, ਪਾਕਿਸਤਾਨ ਬਣਿਆ ਨਹੀਂ ਸੀ।
ਹੂੰ। ਹਾਂਜੀ। ਹੂੰ।
ਸੋ ਇਹ ਉਹਨਾਂ ਦਿਨਾਂ ਦੀ ਗੱਲ।
ਉਹਨਾਂ ਦਾ 1932 ਦਾ ਜਨਮ ਹੈ, 1932 ਦਾ ਜਨਮ ਹੈ ਤੇ 1947 ਚ ਉਹਨਾਂ ਦੀ ਕਰੀਬ ਕਰੀਬ 15 ਕੁ ਸਾਲ ਦੀ ਉਮਰ ਹੋਏਗੀ।
ਹਾਂਜੀ, ਲੇਕਿਨ ਇਹ ਮੈਂ ਉਸ ਤੋਂ ਬਾਅਦ ਦੀ ਗੱਲ ਕਰ ਰਿਹਾ ਕਿ ਜਦੋਂ ਉਹ ਕਾਲਜ ਦੇ ਵਿੱਚ, ਹਿੰਦੂ ਕਾਲਜ ਸ਼ਾਇਦ, ਹਾਂ, ਉਸ ਕਾਲਜ ਦੇ ਵਿੱਚ ਉਹ ਪੜ੍ਹਦੇ ਸੀ ਤੇ ਉੱਥੇ ਉਹ ਫੈਡਰੇਸ਼ਨ ਦੇ ਮੈਂਬਰ ਬਣੇ।
ਹਾਈ ਸਕੂਲ ਦੀ। ਹਾਂਜੀ, ਹਿੰਦੂ ਕਾਲਜ। ਹੂੰ।